ਦਾਜ ਦੇ ਲੋਬੀਆਂ ਨੇ ਆਪਣੇ ਨੋਨ ਨਾਲ ਕੀਤੀ ਕੁੱਟਮਾਰ ਜਾਣਕਾਰੀ ਮੁਤਾਬਕ ਪਿੰਡ ਅਰਨੀ ਵਾਲਾਂ ਦੇ ਰਹਿਣ ਵਾਲੀ ਇੱਕ ਲੜਕੀ ਜਿਹਦਾ 7 ਸਾਲ ਪਹਿਲਾਂ ਪਿੰਡ ਕਾਟਗੜ ਵਿਕੇ ਵਿਆਹ ਹੋਇਆ ਸੀ ਅਤੇ ਉਸਦੇ ਦੋ ਬੱਚੇ ਹਨ ਤੇ ਉਹਨਾਂ ਨੇ ਰੂਪ ਲਾਉਂਦੇ ਦੱਸਿਆ ਕਿ ਉਸਦੇ ਪਤੀ ਅਤੇ ਸਹੁਰੇ ਦੇ ਵੱਲੋਂ ਲਗਾਤਾਰ ਦਾਜ ਦੀ ਮੰਗ ਕੀਤੀ ਦੀ ਜਾ ਰਹੀ ਸੀ ਅਤੇ ਬੀਤੇ ਕੱਲ 2 ਲੱਖ ਰੁਪਏ ਦਾਜ ਦੇ ਰੂਪ ਚ ਦੇ ਦਿੱਤੇ ਗਏ ਜਿਸ ਦੇ ਬਾਵਜੂਦ ਵੀ ਲੜਕੀ ਦੇ ਸਹੁਰੇ ਤੇ ਪਤੀ ਬਨ ਉਸਨੇ ਕੁੱਟਮਾਰ ਕੀਤੀ ਗਈ ਦਵਾਲ ਕੱਟੇ ਉਸ ਦਾ ਨੱਕ ਕੱਟ ਦਿੱਤਾ ਗਿਆ ਇੰਨਾ ਹੀ ਨਹੀਂ ਕਿ ਉਸ ਦੇ ਗੁਕਤੰਗਾ ਤੇ ਕੈਂਜੀਨਾ ਵਾਰ ਕੀਤੀ ਗਈ ਪਰਿਵਾਰ ਨੇ ਦੱਸਿਆ ਕਿ ਉਹਦੇ ਸਹੁਰੇ ਘਰੇ ਲੜਾਈ ਹੋਈ ਅਤੇ ਉਸਦੇ ਸਹੁਰੇ ਵੱਲੋਂ ਲੜਕੀ ਨੂੰ ਪੇਕੇ ਪਿੰਡ ਜਾਣਦ ਵਾਲਾ ਵੀ ਕਿਉਂ ਉਸਦਾ ਪਤੀ ਅਤੇ ਸਹੁਰਾ ਘਰ ਬਾਹਰ ਸੁੱਟ ਕੇ ਘਾਰ ਹੋ ਗਿਆ ਜਿਸ ਤੋਂ ਬਾਅਦ ਉਸ ਨੂੰ ਜਲਾਲਾ ਵਸੀਵਾਲ ਹਸਪਤਾਲ ਦੇ ਵਿੱਚ ਇਲਾਜ ਲਈ ਪਹੁੰਚ ਕਰਵਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਨਾਲ ਚੰਗੀ ਦੇਖਦੇ ਹੋਏ ਉਸ ਨੂੰ ਕ੍ਰੀਟ ਕੋਟ ਰੈਫਰ ਕਰ ਦਿੱਤਾ ਹੈ ਜੀ ਕੀ ਨਾ ਤੁਹਾਡਾ ਮੰਡੀ ਤੋਂ ਕੀ ਗੱਲ ਹੋਈ ਹੈ ਲੜੇ ਨੇ ਕਰੇ ਹਾਂ ਲੜਦੇ ਸੀ ਕਰੇ ਵਾਵਾ ਦਿਨਾਂ ਦੇ ਬੜਾਈ ਹੰਦੀ ਕੌਣ ਕਿੰਨੇ ਮਾਰੇ ਮੇਰੇ ਘਰ ਆਵੇ ਤੇ ਮੇਰੇ ਸਹੁਰੇ ਕਿਹਨਾਂ ਆਏ ਹੁੰਦੇ ਦੇਸਾ ਸਿੰਘ ਸਹੁਰੇ ਦੇਸਾ ਸਿੰਘ ਕੀ ਕੰਮ ਕਰਦਾ ਹੈ ਡਾਕਟਰ ਦਾ ਹਾਂ ਕਿਉਂ ਮਰਿਆ ਕੀ ਗੱਲ ਹੋਈ ਵੈਸੇ ਮੰਗਦੇ ਮਰਾਵਾ ਹਾਂ ਵੈਸੇ ਮੰਗਦੇ ਸੀ ਮਾਫਲ ਕਰ ਰਿਹਾ ਹੈ ਕੀ ਅੱਛਾ ਤਾਂ ਕਰਕੇ ਟਾਰਗੇਟ ਤੋਂ ਆਏ ਆ ਫਿਜ਼ੀਕਲ ਅਸੌਲਟ ਨਾਲ ਇੰਜਰੀਜ਼ ਹੈ ਗਈਆਂ ਨੇ ਦੇ ਨੋਜ਼ ਤੇ ਹੈਂਡਸ ਤੇ ਤੇ ਅਸੀਂ ਰੈਫਰ ਕਰ ਗਏ ਆ ਟ੍ਰੀਟ ਕੋਟ ਕਿੰਨੀਆਂ ਇੰਜਰੀਆਂ ਮਿਲ ਗਿਆ ਇੰਜਰੀ ਹੈ ਨਾਲੇ ईएनटी opinion ਰਿਕੁਆਇਰਡ ਹੈ ਨਾਲੇ ਇਸ ਕਰਕੇ ਰੈਫਰ ਕਰਨਾ ਹੈ ਪੇਸ਼ੈਂਟ ਪਲਾਸਟਿਕ ਸਰਜਰੀ opinion ਰਿਕੁਆਇਰਡ ਹੈ ਬੱਸਾਂ ਗੱਲ ਕੀ ਧੀਆਂ ਨੂੰ ਉਹ ਕੱਚ ਮਰਨ ਦਾ ਲੋਕ ਫੈਸਲਾ ਕਿਉਂ ਲੈ ਰਹੇ ਨੇ ਐਓ ਗੱਲਾਂ ਤੋਂ ਦਰਦੇ ਮਾਰੇ ਧੀਆਂ ਦਾ ਇਹ ਕਦਮ ਚੱਕਦੇ ਆ ਇਹ ਚੀਜ਼ਾਂ ਦੇਜ ਤੋਂ ਲੋਕ ਬਚਾਉ ਜਿਵੇਂ ਇਹ ਚੀਜ਼ਾਂ ਖਤਮ ਹੋ ਜਾਣ ਤੇ ਧੀਆ ਦਾ ਮਾਨ ਸਨਮਾਨ ਵੱਜ ਜਾਵੇ ਇਹ ਧੀ ਸਾਡੇ ਅੱਥਾ ਦੇ ਵਿੱਚ ਪਲੀ ਹੈ ਇਹਨਾਂ ਦੀਆਂ ਤਿੰਨ ਬੇਟੀਆਂ ਨੇ ਜੀਤ ਸਿੰਘ ਸਾਡੇ ਉਹ ਪਿੰਡ ਦੇ ਨਿਵਾਸੀ ਨੇ ਆ ਜਾ ਮੇਰੇ ਕੋਲ ਇਹਨਾਂ ਦੀ ਬੇਟੀ ਇਹਨਾਂ ਦੀ ਬੇਟੀ ਹੈ ਤਿੰਨ ਬੇਟੀਆਂ ਦਾ ਇੱਕ ਬੇਟਾ ਇਹਨਾਂ ਦਾ ਤੇ ਇੰਨੇ ਹੀ ਨਏ ਨੀਕ ਪਰਿਵਾਰ ਤੇ ਆ ਵੀ ਨੀਕ ਪਰਿਵਾਰ ਦੇ ਨੇ ਉਤੋਂ ਪਿੰਨੋ ਅਗਾ ਅਲੱਗ-ਅਲੱਗ ਸੌਰੇ ਪਰਿਵਾਰ ਜਿਸ ਤਰ੍ਹਾਂ ਮਿਲ ਗਏ ਇਹ ਪਤਾ ਨਹੀਂ ਹੁੰਦਾ ਧੀ ਦੇ ਮੁਕੱਦਰ ਕਿੱਥੇ ਜਾ ਕੇ ਖੜੇ ਹੋਣੇ ਆ ਉਹਨਾਂ ਦੋਨਾਂ ਧੀਆਂ ਨੂੰ ਜ਼ਿਆਦਾ ਇਹਨੂੰ ਦੇਜ ਵੀ ਦਿੱਤਾ ਉਹਨਾਂ ਕੁੜੀ ਨੂੰ ਇਹਦੀ ਸਪੋਰਟ ਵੀ ਜ਼ਿਆਦਾ ਕੀਤੀ ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਨਾਂ ਦਾ ਬੁਰਾ ਹਾਲਾਤ ਅੱਜ ਤੱਕ ਨੋ ਰਹੇ ਨੇ ਇਹ ਕਈ ਵਾਰੀ ਆ ਕੇ ਸਾਡੇ ਕੋਲ ਬੈਠਦਾ ਸੀ ਬੈਠੇ ਹੁੰਨੇ ਆ ਕੇ ਖੁਸ਼ੀ ਵੀ ਕਰਦਾ ਮੇਰੀ ਪੇ ਚੱਲਦੀ ਵਾਲੀ ਕੁੜੀ ਪਰੇਸ਼ਾਨ ਏ ਉਹਨੂੰ ਪਰੇਸ਼ਾਨ ਲੋਕ ਬਹੁਤ ਘਾਟ ਘਾਟ ਅਲ ਕਰਦੇ ਨੇ ਵੀ ਉਹ ਇਹ ਡਾਕਟਰੀ ਦਾ ਕੰਮ ਕਰਦਾ ਪਿਓ ਪੁੱਤਰ ਇਹਨਾਂ ਦੀ ਮਾਤਾ ਤਾਂ ਕਹਿੰਦੇ ਬਿਆਸ ਗਈ ਰੱਬ ਨੂੰ ਮੰਨਣ ਵਾਲਾ ਬੰਦਾ ਹੋਵੇ ਇਹੋ ਜਿਹੀ ਗਰਦੂਤ ਕਰੇ ਤੇ ਲੱਖ ਲੰਦ ਤੇ ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਮੰਨੋ ਹੁਣ ਕੁੜੀ ਦਾ ਸਿਰ ਦੇ ਵਾਲ ਕੱਟੇ ਕੰਨ ਕੱਟਿਆ ਨੱਕ ਕੱਟਿਆ ਸਰੀਰ ਤੇ ਕੈਂਚੀਆਂ ਮਾਰੀਆਂ ਅੱਗ ਲੈਟਰ ਨਾਲ ਲਾ ਕੇ ਕੱਪੜੇ ਸਾੜਨ ਲੱਗੇ ਪ੍ਰਾਈਵੇਟ ਬਾਰ ਦੇ ਉਹਨਾਂ ਕੈਂਚੀਆਂ ਮਾਰੀਆਂ ਕੋਈ ਕਰਦੂਤਰ ਇਹਨਾਂ ਨੂੰ ਇਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਕਾਨੂੰਨ ਰਾਹੀਂ ਮਿਲਣੀ ਚਾਹੀਦੀ ਹੈ ਅਸੀਂ ਪੰਚਾਇਤ ਵੀ ਇਹਨਾਂ ਦੇ ਨਾਲ ਆ ਤੇ ਨਗਰ ਨਿਵਾਸੀ ਸਾਰੇ ਤੁਹਾਡੇ ਮੀਡੀਆ ਰਾਈ ਵੀ ਅਸੀਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬੰਦੀ ਪਿਓ ਪੁੱਤਾਂ ਨੂੰ ਜੋ ਇਹਨਾਂ ਦਾ ਕੋਈ ਹੋਰ ਪਰਿਵਾਰ ਵੀ ਨਾਲ ਸੀ ਭੈਣ ਚੀ ਬਣਵਈਆ ਸੀ ਜਾਂ ਕੁਝ ਵੀ ਸੀ ਨਾਲ ਉਹਨਾਂ ਨੂੰ ਵੀ ਨਾਲ ਬਰਾਬਰ ਸਜ਼ਾ ਮਿਲਣੀ ਚਾਹੀਦੀ ਹੈ ਕੀ ਹੋਣਾ ਕਿੰਨਾ ਚਿਰ ਹੋ ਗਿਆ ਮੁਰੀਆਂ ਨੂੰ ਕੁੜੀ ਨੇ ਹੋਗਣ 6-7 ਸਾਲ ਹੋ ਗਏ। ਕੀ ਮਸਲਾ ਟੀ ਲੈ ਲੜਾਈ ਕਰ ਮਸਲਾ ਲੜਾਈ ਹੈ ਦਾਜ ਦੇ ਅੱਗੇ ਇੱਕ ਰੀ ਦਿੱਤਾ ਜੀ। ਤੇ ਹੁਣ ਦੁਬਾਰਾ ਫਿਰ ਦੇ ਆ। ਤੇ ਹੁਣ ਥਾਂ ਤੋਂ ਲਈ ਨੇ ਤੇ ਹੁਣ ਫਿਰ ਰੋਲਾ ਪਾ ਲਿਆ ਨੇ ਕਿ 2 ਲੱਖ ਰੁਪਏ ਚਾਹੀਦੇ। ਉਹ ਵੀ ਦੇ ਦਿੱਤਾ ਹੈ ਤੇ ਫਿਰ ਵੀ ਹੁਣ ਅਜੇ ਪੁੱਟ ਮਾਰ ਗੁਡੀ ਫਿਰ ਸੈਟ ਨਹੀਂ। ਕਿੰਨੇ ਸਾਲ ਹੋ ਗਏ? ਹੋਗਣੇ 7-8 ਸਾਲ ਹੋ ਗੰਤਾ ਜਨ ਨਾਲ। 7-8 ਸਾਲ। ਹਾਂ। ਬੱਚੇ ਵੀ ਹੈਗੇ। ਬੱਚੇ ਕੁੜੀ ਮੁੰਡਾ ਹੈਗਾ। ਅੱਛਾ। ਹਾਂ। ਕਿ ਮੰਗ ਕੀ ਕਰਦੇ? ਮੰਗ ਬਸ ਦਾਜ ਦੀ। ਨੇ ਤੁਸੀਂ ਕੀ ਮੰਨ ਕਰਦੇ ਹੋ ਅਸੀਂ ਮੰਗ ਕਰਨੀ ਤਾਂ ਵੀ ਉਹਨਾਂ ਸਜ਼ਾ ਦਿੱਤੀ ਜਾਂ ਸਾਰੇ ਪਰਿਵਾਰ ਨੂੰ ਉਹਨਾਂ ਦੀ ਕੁੜੀ ਨੂੰ ਵੀ ਤੇ ਦੇਵ ਸਿੰਘ ਨੂੰ ਵੀ ਤੇ ਪਰੋਣੇ ਨੂੰ ਵੀ ਗੈਨਾ ਮਾਰਕੁੱਟ ਕੀਤੀ ਨੇ ਮਾਰ ਕੇ ਸਾਹ ਨੂੰ ਸਿੱਟੇ ਗਏ ਨੇ ਸਾਡੇ ਪਰਤਾਂ ਨੂੰ ਕੀ ਨਾ ਕਰੇ ਅੰਗਰੇਜ਼ ਸਿੰਘ ਜੀ ਕੀ ਮਸਲਾ ਹੈ ਮਸਲਾ ਵੀ ਅਸੀਂ ਤਾਂ ਘਰ ਸੀ ਤੇ ਖੇਤ ਗਏ ਹੋਏ ਸੀ ਤੇ ਸਹੁਰਾ ਇਹਦਾ ਗੁੜਿਆ ਦਾ ਤੇ ਘਰ ਵਾਲਾ ਕੁੱਟ ਮਾਰ ਕੇ ਗਲੀ ਚ ਸੱਟ ਕੇ ਤੇ ਭੱਜ ਗਏ ਨੇ ਤੇ ਉਦੋਂ ਬਾਅਦ ਗੁੜੀਆਂ ਨੇ ਦੱਸਿਆ ਸਾਨੂੰ ਵੀ ਮੇਰੇ ਵਾਲ ਕੱਟੇ ਨੇ ਨੱਕ ਕੱਟਿਆ ਨੇ ਤੇ ਪ੍ਰਾਈਵੇਟ ਪਾਰਟ ਤੇ ਵੀ ਕੈਂਝੀਆਂ ਮਾਰਦੇ ਮਾਰੀਆਂ ਨੇ ਤੇ ਅੱਗ ਵੀ ਲਾਉਂਦੇ ਸੀ ਅੱਗ ਲਾਈ ਨੇ ਆਪ ਕੱਪੜਿਆਂ ਨੂੰ ਕਿਹੜੇ ਪਿੰਡ ਤੁਸੀਂ ਕਿਹੜੇ ਪਿੰਡ ਰਹਿੰਦੇ ਹੋ ਸਾਡਾ ਪਿੰਡ ਅਰਨੀ ਆਲਾ ਇਹਨਾਂ ਦਾ ਸੋਹਰਾ ਪਰਿਵਾਰ ਕਾਠਗੜ੍ਹੇ ਕਾਠਗੜ੍ਹੇ ਕੀ ਨਾਂ ਇਹਦੇ ਘਰ ਵਾਲੇ ਦਾ ਸੋਹਰੇ ਦਾ ਸੋਹਰੇ ਦਾ ਨਾਂ ਦੇਸ਼ ਸਿੰਘ ਹੈ ਤੇ ਇਹਨਾਂ ਦੇ ਘਰ ਵਾਲੇ ਦੇ ਨਾਂ ਡਾਕਟਰ ਅੰਬਰਜੀਤ ਸਿੰਘ ਵਿੱਕੀ ਇਹਨਾਂ ਦਾ ਨਾਂ ਕੋਈ ਚੀਜ਼ ਹੈ ਕਿਉਂ ਕਿਹੜੀ ਗੱਲੋਂ ਲੜਾਈ ਝਗੜਾ ਇਹ ਲੜਾਈ ਦੇ ਜੀ ਅੱਗੇ ਆ 6 ਮਹੀਨੇ ਹੋ ਗਏ ਨੇ ਦੇ ਦਿੱਤਾ ਹੈ ਅੱਜ ਦੋ ਦਿਨ ਪਹਿਲਾਂ ਇਹਨਾਂ ਨੂੰ 2 ਲੱਖ ਰੁਪਈਆ ਵੀ ਦਿੱਤਾ ਹੈ ਫੜ ਫੜਾ ਕੇ ਜ਼ਮੀਨ ਗੈਨੇ ਕਰਕੇ ਥਾਂ ਤੋਂ ਲਈ ਨੇ ਤੇ ਅਜੇ ਹੋਰ ਮੰਗਦੇ ਸੀ ਤੇ ਇਸ ਕਾਰਨ ਵੀ ਕੁੱਟ ਮਾਰ ਗਏ ਸੱਟ ਗਏ ਨੇ ਕੁਝ ਇਹਨਾਂ ਦਾ ਕਿ ਲੋ ਜੀ ਮੇਰੀ ਇਹ ਸਿਸਟਰ ਹੈ ਬ੍ਰਦਰ ਆ ਮੈਂ ਇਹਨਾਂ ਦਾ ਹਾਂਜੀ ਕਿੰਨਾ ਚਿਰ ਹੋ ਗਿਆ ਯਾਰ ਵਿਆਹ ਹੋ ਗਏ ਨੇ ਤਕ 6-7 ਸਾਲ ਹੋ ਗਏ ਨੇ ਜੀ 6-7 ਸਾਲ ਹਾਂਜੀ ਬੱਚੇ ਦੋ ਗੁੜੀਆਂ ਕੁੜੀ ਤੇ ਮੁੰਡਾ ਹੈ ਅੱਛਾ ਉਹਦੇ ਸੰਨੇ ਬੱਚੇ ਬੱਚੇ ਉਹਨਾਂ ਹੀ ਰੱਖ ਲੈ ਜੀ ਵਾਲ ਕੱਟੇਗਾ ਤਾ ਉਹ ਵਾਲ ਦਾ ਤਾ ਵਾਲ ਇਹੀ ਤਾਂ ਸਾਨੂੰ ਸਮਝ ਨਹੀਂ ਆਈ ਵੀ ਕੋਈ ਗੱਲ ਹੁੰਦੀ ਤਾਂ ਸਾਨੂੰ ਫੋਨ ਕਰੋ啊 ਤੁਸੀਂ ਵੀ ਕੋਈ ਵੀ ਹਾਂਜੀ ਕੰਮ ਕੀ ਕਰਦਾ ਕੰਮ ਡਾਕਟਰ ਨੇ ਜੀ ਪਿਓ ਪੁੱਤ ਮੁੰਡੇ ਦੀ ਲੈਬ ਹੈ ਆਦੀ ਡਾਕਟਰੀ ਦੁਕਾਨ ਹੈ ਪਿੰਡ ਚ ਡਾਕਟਰੀ ਦਾ ਕੰਮ ਕਰਦੇ ਨੇ ਪਿਓ ਪੁੱਤਰ ਦੋਨੇ ਜੀ ਹਾਂ ਜੀ ਤੇ ਉੱਥੇ ਤੁਹਾਡੇ ਕਰਦੇ ਬਾਹਰ ਸੱਟ ਗਏ ਹਾਂ ਜੀ ਹਾਂ ਜੀ ਗਲੀ ਚ ਸੱਟ ਕੇ ਭੱਜ ਗਏ ਨੇ ਜੀ ਉਹ ਤੁਸੀਂ ਇੱਥੇ ਲੈ ਕੇ ਐਸੀ ਲੈ ਕੇ ਆਏ ਆ ਜੀ ਡਾਕਟਰ ਡਾਕਟਰ ਕਹਿੰਦੇ ਨੇ ਵੀ ਸਕੈਨ ਹੋਏਗੀ ਸਿਰ ਦੀ ਕਿ ਸਿਰ ਚ ਵੀ ਸੱਟਾਂ ਲੱਗੀਆਂ ਹੋਈਆਂ ਨੇ ਗੁੱਜੀਆਂ ਨੇ ਜੀ ਹਾਂ ਤੇ ਨੱਕ ਦੀ ਕਟਿੰਗ ਕਰ ਕੀਤੀ ਨੇ ਜੀ ਨੱਕ ਨੱਕ ਕੱਟਦਾ ਹਾਂਜੀ ਨੱਕ ਕੱਟਦਾ ਨਹੀਂ ਜੀ ਕੀ ਹੁਣ ਮੰਗ ਕੀ ਕਰਦੇ ਮੰਗ ਇਹ ਜੀ ਸਾਨੂੰ ਇਨਸਾਫ ਮਿਲਣਾ ਚਾਹਦਾ ਹੈ ਵੀ ਪਰਚਾ ਹੋਣਾ ਚਾਹਦਾ ਜੀ ਜਿਹੜੇ ਸਾਫ ਨਾਲ ਕੁੜੀਆਂ ਦੇ ਵਾਲ ਕੱਟੇ ਨੇ ਪਿੰਡੇ ਵੀ ਪ੍ਰਾਈਵੇਟ ਪਾਰ ਤੇ ਕੈਂਚੀਆਂ ਮਾਰੀਆਂ ਨੇ ਤੇ ਵਾਲ ਕੱਟ ਤੇ ਨੱਕ ਕੱਟਤਾ ਨੇ ਤੇ ਪਿੰਡੇ ਅੱਗ ਲਾ ਕੇ ਸਾੜਦੇ ਸੀ ਆ ਵੇਖੋ ਜੀ ਤੇ ਪਿੰਡੇ ਤੇ ਵੀ ਬੈਲਟਾਂ ਨਾਲ ਬੂਰੀ ਬੂਰੀ ਤਰ੍ਹਾਂ ਕੁੱਟਿਆ ਹੋਇਆ ਹੈ ਕੀ ਨਾ ਜੀ ਵਿੱਕੀ ਬੈਲੀ ਕੀ ਮਸਲਾ ਆਇਆ ਸਰ ਐਕਚੁਅਲੀ ਆਪਣੇ ਪਿੰਡ ਦੀ ਇਹ ਬੱਚੀ ਐ ਇਹਨੂੰ ਕੁੱਟਮਾਰ ਕਰਕੇ ਨਾ ਵੱਟ ਟੋਕੇ ਛੱਡ ਗਏ ਸੀ ਮੈਨੂੰ ਘਰੇ ਟੈਲੀਫੋਨ ਗਿਆ ਸੀ ਮੈਂ ਉਵੇਂ ਭੱਜ ਕੇ ਇੱਥੇ ਆਇਆ ਤਾਂ ਕੁੜੀ ਦੀ ਕਾਫੀ ਜ਼ਿਆਦਾ ਹਾਲਾਤ ਮਾੜੇ ਸੀ ਮੈਂ ਡਾਕਟਰ ਸਾਹਿਬ ਨੂੰ ਬੁਲਾਇਆ ਤੇ ਇੱਕ ਇੰਜੈਕਸ਼ਨ ਲਵਾਇਆ ਸੀ ਮੈਂ ਕਹਾਂ ਕਾਫੀ ਜ਼ਿਆਦਾ ਵੀ ਐ ਜਿਵੇਂ ਇਹ ਮਰਨ ਤੇ ਹੀ ਹੋ ਗਿਆ ਕੰਮ ਬਾਕੀ ਹਾਲ ਤੁਹਾਡੇ ਸਾਹਮਣੇ ਨੇ ਮੈਂ ਤਾਂ ਇਹ ਚੀਜ਼ ਦੇਖ ਕੇ ਰਾਣਾ ਵੀ ਐਦੋ ਘਟਿਆ ਇਨਸਾਨ ਨਹੀਂ ਹੋ ਸਕਦਾ ਜਿੰਨੇ ਬੱਚੀ ਦੇ ਵਾਲ ਹੀ ਕਟਿੰਗ ਕਰਦੇ ਉੱਪਰੋਂ ਐ ਨੋਚ ਦਿੱਤਾ ਬੱਚੀ ਨੂੰ ਐਦੋਂ ਕੋਈ ਘਟਿਆ ਇਨਸਾਨ ਨਹੀਂ ਹੋਏਗਾ ਮੈਂ ਜਦੋਂ ਬੱਚੀ ਨੂੰ ਵੇਖਿਆ ਤਾਂ ਮੈਂ ਆਪ ਰੋਣ ਲੱਗ ਪਿਆ ਉੱਥੇ ਜਾ ਕੇ ਬੜਾ ਮਹਿਸੂਸ ਹੋਇਆ ਬਾਕੀ ਆ ਤੁਹਾਡੇ ਸਾਹਮਣੇ ਇਹ ਬੱਚੀ ਵੇਖ ਲਓ ਪਤਾ ਕਾਦੀ ਹੈ ਕਿ ਸਰ ਲੜਾਈ ਬਾਈ ਜੀ ਮੈਨੂੰ ਜਿੱਥੋਂ ਤੱਕਣ ਪਤਾ ਹੈ ਮੈਂ ਇਹ ਬੰਦੇ ਨੇ 2 ਲੱਖ ਰੁਪਏ ਮੇਰੇ ਕੋਲ ਕੈਸ਼ ਲੈ ਕੇ ਗਿਆ ਮੈਨੂੰ ਇਹਨੇ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ ਪਰ ਮੈਨੂੰ ਇਹਨੇ ਥੋੜਾ ਜਿਹਾ ਇਸ਼ਾਰਾ ਕਰ ਦਿੱਤਾ ਸੀ ਕਹਿੰਦਾ ਯਾਰ ਮੈਂ ਜ਼ਰੂਰੀ ਚਾਹੀਦੇ ਨੇ ਮੈਂ ਪੈਸੇ ਭੇਜਣੇ ਨੇ ਕਿਤੇ ₹2000 ਲੈ ਕੇ ਗਿਆ ਪਰ ਹੁਣ ਨੇ ਮੈਨੂੰ ਹੁਣ ਇਹ ਚੀਜ਼ ਦਾ ਪਤਾ ਲੱਗਦਾ ਪਿਆ ਉਹ ਦਾਜ ਦੀ ਦਾਜ ਦੀ ਮੰਗ ਕਰਦੇ ਸੀ ਦੋ ਵਾਰੀ ਅੱਗੇ ਦਾਜ ਦੇ ਦਿੱਤਾ ਇਹ ਦੋ ਤਿੰਨ ਵਾਰੀ ਅੱਗੇ ਵੀ ਦੇ ਚੁਨੇ ਕਿੱਲਾ ਡੇਢ ਕਿੱਲਾ ਯਾਰ ਇਹਨਾਂ ਕੋਲ ਵਿਚਾਰਿਆਂ ਕੋਲ ਪਹਿਲੀ ਏ ਉਹਨਾਂ ਨੇ ਲਹੂ ਪੀ ਲਿਆ ਯਾਰ ਇਹਨਾਂ ਵਿਚਾਰਿਆਂ ਦਾ ਬਹੁਤ ਪਰੇਸ਼ਾਨ ਕਰਕੇ ਰੱਖਦੇ ਇਹਨਾਂ ਨੇ ਇਹਨੂੰ ਇਹਨਾਂ ਦਾ ਮਾਰਕਟ ਹੈ ਕਿਹੜੀ ਜਗ੍ਹਾ ਤੇ ਹੋਈ ਆ ਘਰੇ ਮਾਰਕਟ ਹੈ ਕਟਮਾਰ ਇਹਨੂੰ ਘਰੇ ਕਰਕੇ ਗਏ ਨੇ ਆਪਦੇ ਸਹੁਰੇ ਪਰਿਵਾਰ ਦੇ ਉਦੋਂ ਮੁੜ ਕੇ ਕੁੱਟ ਕੇ ਬੱਚੀ ਨੂੰ ਘਰੇ ਬਾਹਰ ਦੇ ਮੂਹਰੇ ਸੁੱਟ ਕੇ ਚਲੇ ਗਏ ਅੱਜ ਸੱਟ ਕੇ ਜਾਂਡਲੇ ਚਲੇਗੇ ਅਰਨੀਅਲੇ ਬਾਈ ਜੀ ਅਰਨੀਅਲੇ ਅਰਨੀਅਲੇ ਹਾਂ ਮਾਰ ਕੇ ਕਟਾਈ ਜੋ ਇਹ ਕੋਟ ਮਾਰੇ ਉਥੇ ਕੀਤੀ ਕੋਟਕੇ ਘਰੇ ਸੁੱਟ ਕੇ ਚਲੇ ਗਏ ਗਲੀ ਸੁੱਟ ਗਲੀ ਸੁੱਟ ਹਾਂ ਗਲੀ ਕੋਲ ਲੋਕ ਸੀਗੇ ਇਹ ਕਿਨੇ ਛੱਡ ਗਏ ਇਹ ਨਹੀਂ ਮੈਂ ਦੇਖਿਆ ਜੀ ਬਾਕੀ ਜੋ ਉਥੇ ਮੌਜੂਦ ਸੀ ਬੰਦੇ ਸੋਹਰਾ ਪਰਿਵਾਰ ਤੇ ਨਾਲ ਉਹਨਾਂ ਦੇ ਕੋਈ ਘਰ ਦੇ ਸੀਗੇ ਫਿਰ